ਆਹ ਦੇਖੋ, 15 ਤਰੀਕ ਪਿਛਲੇ ਮਹੀਨੇ ਦੀ ਇੱਕ ਕਾਲਾ ਕਾਨੂੰਨ ਜਿਹੜਾ ਸੀਗਾ ਮੰਡੀਕਰਨ ਸਿਸਟਮ ਨੂੰ ਖਤਮ ਕਰਨ ਦਾ, ਉਹ ਕਾਨੂੰਨ ਨੋਟੀਫਿਕੇਸ਼ਨ ਕੱਢ ਕੇ ਇਸ ਪੰਜਾਬ ਸਰਕਾਰ ਨੇ 9 ਜ਼ਿਲ੍ਹਿਆਂ 'ਚ ਮਾਰਕੀਟ ਕਮੇਟੀਆਂ ਨੂੰ ਭੰਗ ਕਰਕੇ 11 ਪੂੰਜੀਪਤੀਆਂ ਦੇ ਨਾਂ ਤੇ, ਜਿਹਦੇ ਵਿੱਚ ਦੋ ਤਾਂ ਅਡਾਨੀ ਦੇ ਹੈਗੇ, 11 ਪੂੰਜੀਪਤੀਆਂ ਨੂੰ ਸਾਡੇ ਕਣਕ ਦੀ ਖਰੀਦ, ਸਟੋਰੇਜ, ਪ੍ਰੋਸੈਸਿੰਗ, ਸਾਰਾ ਠੇਕਾ ਕੰਮ ਸਾਰਾ ਉਹਨਾਂ ਪੂੰਜੀਪਤੀਆਂ ਨੂੰ ਦੇ ਕੇ 260 ਤੋਂ ਵੱਧ ਮੰਡੀਆਂ ਖਤਮ ਕਰਤੀਆਂ, ਮੰਡੀਕਰਨ ਮਾਰਕੀਟ ਕਮੇਟੀਆਂ ਖਤਮ ਕਰਤੀਆਂ। ਤੇ ਇੱਕ ਇੱਕ ਕਾਲਾ ਕਾਨੂੰਨ ਜਿਹੜੇ ਦਿੱਲੀ ਤੋਂ ਲੜ ਕੇ ਵਾਪਸ ਕਰਾਏ ਸੀ, ਇਹਨੇ ਪੰਜਾਬ 'ਚ ਬੇਈਮਾਨ ਭਗਵੰਤ ਮਾਨ ਤੇ ਝਾੜੂ ਪਾਰਟੀ ਨੇ ਪੰਜਾਬ 'ਚ ਲਾਗੂ ਕੀਤਾ 15 ਮਾਰਚ 'ਚ। ਇਸ ਮੁੱਦੇ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਜੋਰੋ ਸ਼ੋਰੋ ਦੇ ਨਾਲ ਜਦ ਚੱਕਿਆ ਤੇ ਕਿਸਾਨ ਯੂਨੀਅਨਾਂ ਨੇ ਸਾਰਿਆਂ ਨੇ ਇਹਨਾਂ ਨੂੰ ਧਮਕੀਆਂ ਦਿੱਤੀਆਂ ਤੇ ਫਿਰ ਨੋਟੀਫਿਕੇਸ਼ਨ ਕੱਲ੍ਹ ਕਹਿੰਦੇ ਨੇ ਕੱਢਿਆ ਕਿ ਯੂ ਟਰਨ ਲੈ ਕੇ ਵਾਪਸ ਲੈ ਲਿਆ, ਲੇਕਿਨ ਆਪਣੀ ਮਨਸ਼ਾ ਤਾਂ ਸਾਫ਼ ਕਰਤੀ ਨਾ। ਜੇ ਅਕਾਲੀ ਦਲ ਚੁੱਪ ਬੈਠਿਆ ਰਹਿੰਦਾ, ਫਿਰ ਇਹ ਕਾਨੂੰਨ ਤਾਂ ਇਹਨਾਂ ਨੇ ਲਾਗੂ ਕਰ ਦਿੱਤੇ ਜਿਹਦੇ ਵਾਸਤੇ ਸਾਡੇ ਕਿਸਾਨਾਂ ਨੇ ਆਪਣੀ ਜਾਨਾਂ ਵਾਰਤੀਆਂ। ਇਸ ਤੋਂ ਵੱਡਾ ਧੋਖਾ ਪੰਜਾਬੀਆਂ ਤੇ ਕਿਸਾਨਾਂ ਦੇ ਨਾਲ ਕੀ ਹੋ ਸਕਦਾ ਹੈ? ਸਾਡੇ ਪਾਣੀ ਜਾ ਕੇ ਹਰਿਆਣੇ 'ਚ ਕਹਿੰਦੇ ਗਾਰੰਟੀ ਬਣਾ ਦਿਓ, ਉੱਥੇ ਸਰਕਾਰ ਪੰਜਾਬ ਦਾ ਪਾਣੀ ਪਹੁੰਚਾ ਦਾਂਗੇ। ਅਦਾਲਤਾਂ 'ਚ ਸਾਡੇ ਕੇਸ ਕਮਜ਼ੋਰ ਕਰਾਤੇ, ਸਾਡੇ ਰਾਜਧਾਨੀ ਦੇ ਜ਼ਮੀਨ ਹਰਿਆਣੇ ਨੂੰ ਦੇ ਦਿੱਤੀ, ਸਾਰੇ ਮੈਂਬਰ ਆਫ ਪਾਰਲੀਮੈਂਟ ਬਾਹਰ ਦੇ ਹੋ ਗਏ, ਜਿੰਨੇ ਵੀਸੀ ਲੱਗਦੇ ਨੇ ਉਹ ਬਾਹਰ ਦੇ ਹੋ ਗਏ, ਬੀਬੀਐਮਬੀ ਦਾ ਮੈਂਬਰ ਚਲੇ ਗਿਆ। ਹਰ ਪੱਖੋਂ ਪਹਿਲੇ ਕੇਜਰੀਵਾਲ ਨੂੰ ਚਮਕਾਉਣ, ਹੁਣ ਕੇਂਦਰ ਦਾ ਏਜੰਡਾ, ਕੇਜਰੀਵਾਲ ਜੇਲ੍ਹ ਚਲੇ ਗਿਆ ਤਾਂ ਹੁਣ ਕੇਂਦਰ ਦਾ ਏਜੰਡਾ ਵਿੱਚ ਆ ਗਿਆ। ਮੈਂ ਜਾਣਨਾ ਚਾਹੁੰਦੀ ਹਾਂ ਇਹਨਾਂ ਪੂੰਜੀਪਤੀਆਂ ਤੋਂ ਕਿੰਨੇ ਕਰੋੜ ਰੁਪਏ ਦੇ ਇਹਨਾਂ ਨੇ ਇੰਨੇ ਜਿਹੜੇ ਸਾਈਲੋ ਬਣਾਏ ਨੇ ਕਰੋੜਾਂ ਰੁਪਏ ਲਗਾ ਕੇ, ਇਹ ਕਾਂਗਰਸ ਤੇ ਆਮ ਆਦਮੀ ਦੇ ਨਾਲ ਸਹਿਮਤੀ ਦੇ ਬਿਨਾਂ ਤਾਂ ਨਹੀਂ ਲਗਾਤੇ ਹੋਣੇ ਪੈਸੇ। ਕਿੰਨੇ ਪੈਸਿਆਂ ਦਾ ਲੈਣ ਦੇਣ ਹੋਇਆ ਜਿਹਦੇ ਕਰਕੇ ਆਹ ਮਨਜ਼ੂਰੀ ਉਹਨਾਂ ਨੂੰ ਦਿੱਤੀ ਗਈ? ਇਹਦਾ ਜਵਾਬ ਤਾਂ ਦੇਣਾ ਹੀ ਪਊਗਾ। ਮੈਂ ਪੰਜਾਬ ਦੇ ਲੋਕਾਂ ਨੂੰ ਕਹਿੰਦੀ ਹਾਂ, ਜਿੰਨਾ ਮਰਜ਼ੀ ਝੂਠ ਮਾਰ ਕੇ ਯੂ ਟਰਨ ਲੈ ਲੈਣ, ਲੇਕਿਨ ਮਨਸ਼ਾ ਜਿਹੜੀ ਇਹਨਾਂ ਦੀ ਸੀ ਪੂੰਜੀਪਤੀਆਂ ਨੂੰ ਪੰਜਾਬ ਦੇ ਕਿਸਾਨਾਂ ਦੀ ਜ਼ਮੀਨਾਂ 'ਚ ਉਹਨਾਂ ਨੂੰ ਨੌਕਰ ਬਣਾਉਣ ਦਾ, ਜਿਸ ਦਾ ਖਦਸ਼ਾ ਸਾਨੂੰ ਸੀਗਾ, ਉਹ ਕੇਂਦਰ ਤੋਂ ਵਾਪਸ ਕਰਾਤਾ। ਤੁਹਾਡੇ ਆਪਣੇ ਭਗਵੰਤ ਮਾਨ ਨੇ ਪੰਜਾਬ 'ਚ ਲਾਗੂ ਕਰਕੇ ਤੁਹਾਨੂੰ ਦਿਖਾ ਦਿੱਤਾ।
Subscribe to One India channel and never miss an update.